ਲਾਈਫ ਟਾਈਮ ਯਾਦ।
ਹਾਂਜੀ।
ਰੱਖੋ, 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 ਰੱਖੋ।
ਉਹ ਰਹਿੰਦਾ ਨਹੀਂ ਜੀ।
ਫਰੇਮ ਨਹੀਂ ਬਣਨਾ, ਫਰੇਮ ਨਹੀਂ ਬਣਨਾ ਚਾਹਦੇ।
ਇਹ ਥੱਲੇ ਆਪਾਂ ਨੂੰ ਗਰਾਊਂਡ ਕਰਨੀ ਪੈਣੀ ਸੀ।
ਸਾਹਮਣੇ ਵੇਖਿਓ, ਦੋ ਮਿੰਟ ਕਰ, ਦੋ ਸ਼ਾਰਟ ਕਰ ਲਈਏ, ਸ਼ਾਰਟ, ਸ਼ਾਰਟ, ਸ਼ਾਰਟ। ਸ਼ੇਪ, ਸ਼ੇਪ, ਸ਼ਾਹ।
ਚੱਲ ਬਿੱਟੂ, ਪਰੇ ਹੋਣ। ਉਹ ਬਿੱਟੂ।
ਨਹਾਉਣਾ ਰਸ ਰੱਖੀ ਅੱਜ ਹੀ।
ਖਲੋ ਜਾ, ਤੂੰ ਵੱਡਾ ਕਾਲਾ।
ਇਹ ਕਿਸ ਮੁੱਦੇ ਤੇ ਔਰ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਮੈਂ ਜਿੰਨੇ ਇੱਥੇ ਪ੍ਰੈਸ ਵਾਲੇ ਵੀਰ ਆਏ ਆ, ਜਿਨ੍ਹਾਂ ਨੇ ਆਪਣੇ ਰੁਝੇਵੇਂ ਭਰੇ ਸਮੇਂ ਚੋਂ ਸਮਾਂ ਕੱਢ ਕੇ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕੀਤਾ, ਉਹਨਾਂ ਨੂੰ ਮੈਂ ਜੀ ਆਇਆਂ ਨੂੰ ਆਖਦਾ ਤੇ ਧੰਨਵਾਦ ਕਰਦਾ। ਦੂਸਰਾ, ਮੈਂ ਆਪਣੇ ਪੂਰੇ ਪੰਜਾਬ ਦੇ, ਦੇਸ਼ ਵਿਦੇਸ਼ ਵਿੱਚ ਜਿੰਨੀਆਂ ਸੰਗਤਾਂ, ਉਹਨਾਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਕੱਲ੍ਹ ਮੈਂ ਲਾਈਵ ਹੋ ਕੇ ਇਹ ਕਿਹਾ ਸੀ ਕਿ ਜਿੰਨੀਆਂ ਸਾਡੇ ਹਲਕਾ ਖਡੂਰ ਸਾਹਿਬ ਦੇ ਵਿੱਚ ਪੰਚਾਇਤਾਂ ਨੇ, ਉਹ ਮਤਾ ਪਾਉਣ ਕਿ ਕੋਈ ਵੀ ਚਿੱਟਾ ਵੇਚਣ ਵਾਲੇ ਦੇ ਮਗਰ ਜਾਂ ਕਿਸੇ ਚੋਰੀ ਕਰਨ ਵਾਲੇ ਦੇ ਮਗਰ ਜਾਂ ਕਿਸੇ ਲੁੱਟਾਂ ਖੋਹਾਂ ਕਰਨ ਵਾਲੇ ਦੇ ਮਗਰ ਜਿਹੜਾ ਉਹ ਥਾਣੇ ਉਹਨੂੰ ਛਡਾਉਣ ਵਾਸਤੇ ਨਹੀਂ ਜਾਊਗਾ। ਉਸ ਸਬੰਧ ਦੇ ਵਿੱਚ ਹੀ ਅੱਜ ਦੀ ਪ੍ਰੈਸ ਕਾਨਫਰੰਸ ਆ। ਮੇਰੇ ਨਾਲ ਸਾਡੇ ਸਬ ਡਿਵੀਜ਼ਨ ਤੋਂ ਡੀਐਸਪੀ ਗੋਇੰਦਵਾਲ ਤੋਂ ਅਤੁਲ ਸੋਨੀ ਜੀ ਨੇ ਤੇ ਸਾਡੇ ਗੋਇੰਦਵਾਲ ਸਾਹਿਬ ਤੋਂ ਐਸਐਚਓ ਪ੍ਰਭਜੀਤ ਸਿੰਘ ਨੇ, ਅਵਤਾਰ ਸਿੰਘ ਸੋਨਾ ਜਿਹੜੇ ਸਾਡੇ ਸਦਰ ਥਾਣੇ ਤੋਂ ਨੇ, ਵਿਪਨ ਜੀ ਇਸ ਵਕਤ ਐਡੀਸ਼ਨਲ ਐਸਐਚਓ ਨੇ ਤੇ ਚੋਹਲਾ ਸਾਹਿਬ ਜਿਹੜਾ ਉਹ ਵੇਖ ਰਹੇ ਨੇ। ਸਾਡਾ ਕਲੈਕਟਿਵ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਜਿਵੇਂ ਆਮ ਹੀ ਇਹ ਹੁੰਦਾ ਹੈ ਕਿ ਕਿਤੇ ਕੋਈ ਕਹਿ ਦਿੰਦਾ ਹੈ ਕਿ ਰਾਜਨੀਤਿਕ ਲੋਕ ਜਿਹੜੇ ਆ ਉਹ ਚਿੱਟੇ ਵਾਲਿਆਂ ਦੀ ਸਪੋਰਟ ਕਰਦੇ ਆ ਤੇ ਤਾਂ ਚਿੱਟਾ ਬੰਦ ਨਹੀਂ ਹੁੰਦਾ। ਤੇ ਕਿਤੇ ਜਨਤਾ 'ਚ ਇਹ ਅਫਵਾਹਾਂ ਚੱਲਦੀਆਂ ਵਾ ਵੀ ਕੁਝ ਸਰਕਾਰੀ ਅਧਿਕਾਰੀ ਜਾਂ ਕੁਝ ਪੁਲਿਸ ਦੇ ਨੁਮਾਇੰਦੇ ਜਿਹੜੇ ਉਹ ਸਾਥ ਦੇ ਦਿੰਦੇ ਆ ਤਾਂ ਨਹੀਂ ਬੰਦ ਹੁੰਦਾ। ਉਹ ਅਲੱਗ-ਅਲੱਗ ਪ੍ਰਕਾਰ ਦੀ ਜਿਹੜੀ ਰਾਏ ਆ, ਉਹ ਐਵੇਂ ਇਦਾਂ ਦੀਆਂ ਅਫਵਾਹਾਂ ਚੱਲਦੀਆਂ ਰਹਿੰਦੀਆਂ ਨੇ। ਅੱਜ ਸਾਡੀ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਹੈ ਕਿ ਅੱਜ ਅਸੀਂ ਜਿਵੇਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅਸੀਂ ਇਸ ਚਿੱਟੇ ਦਾ ਜਿਹੜਾ ਪ੍ਰਕੋਪ ਸਾਡੇ ਪੰਜਾਬ ਦੇ ਵਿੱਚ ਚੱਲਦਾ, ਉਹਨੂੰ ਜੜ੍ਹੋਂ ਪੁੱਟਾਂਗੇ। ਉਹਦੇ ਸਬੰਧ ਦੇ ਵਿੱਚ ਹੀ ਪਿਛਲੇ ਸਮੇਂ ਦੇ ਵਿੱਚ ਵੀ ਸ਼ਾਇਦ ਤੁਸੀਂ ਵੇਖਿਆ ਕਿ ਆਪਾਂ ਇੱਥੇ ਇੱਕ ਮੀਟਿੰਗ ਕੀਤੀ ਸੀ ਅੱਜ ਤੋਂ ਸਾਲ ਪਹਿਲਾਂ। ਉਹਦੇ ਵਿੱਚ ਵੀ ਡੀਐਸਪੀ ਸਾਹਿਬ ਤੇ ਸਾਡੇ ਸਾਰੇ ਐਸਐਚਓ ਸਾਹਿਬਾਨ ਆਏ ਸੀ। ਤੇ ਪਰ ਉਦੋਂ ਇਹ ਚੀਜ਼ਾਂ ਰਹਿ ਗਈਆਂ ਕਿ ਪ੍ਰਸ਼ਾਸਨ ਨੇ ਕਿਤੇ ਨਾ ਕਿਤੇ ਕਿਹਾ ਕਿ ਬੇਸ਼ੱਕ ਸਾਡੇ ਕੋਲੇ ਕੋਈ ਆਉਂਦਾ ਵੀ ਆ, ਚਿੱਟੇ ਵਾਲਾ ਫੜਿਆ ਜਾਂਦਾ ਜਾਂ ਚੋਰੀ ਵਾਲਾ ਫੜਿਆ ਜਾਂਦਾ, ਬੇਸ਼ੱਕ ਕਿਸੇ ਪਿੱਛੇ ਆ ਕੇ ਉਹਨੂੰ ਛਡਾਉਣ ਆਉਂਦਾ ਵੀ, ਅਸੀਂ ਛੱਡਦੇ ਤੇ ਨਹੀਂ ਆ, ਪਰ ਸਾਨੂੰ ਹੋਰ ਹੌਸਲਾ ਹੋ ਜਾਏ ਜੇ ਉਹਨਾਂ ਨੂੰ ਉਹ ਛਡਾਉਣ ਦੀ ਬਜਾਏ ਸਾਡੀ ਸਪੋਰਟ ਕਰਨ।
ਤੇ ਉਦੋਂ ਮੈਨੂੰ ਲੱਗਾ ਕਿ ਸਾਡੀਆਂ ਪੰਚਾਇਤਾਂ ਉਸ ਪੱਧਰ ਤੇ ਨਹੀਂ ਹੈਗੀਆਂ। ਹੁਣ ਸਾਡੇ ਕੋਲੇ ਪੂਰਨ ਬਹੁਮਤ ਆ, ਪੰਚਾਇਤਾਂ ਜਿਹੜੀਆਂ ਉਹ ਸਾਰੀਆਂ ਸਾਡੇ ਨਾਲ ਆ, ਚਾਹੇ ਉਹ ਕਿਸੇ ਵੀ ਪਾਰਟੀ ਵੱਲੋਂ ਜਿਹੜੀਆਂ ਉਹ ਕੋਈ ਖੜਿਆ ਸੀ ਜਾਂ ਬਣੀਆਂ ਨੇ। ਤੇ ਅਸੀਂ ਸਾਰੀਆਂ ਪੰਚਾਇਤਾਂ ਨੇ ਅੱਜ ਸਾਡੀਆਂ ਨੇ ਹਲਕਾ ਖਡੂਰ ਸਾਹਿਬ ਦੇ ਵਿੱਚ ਕੱਲ੍ਹ ਜਿਹੜੀ ਆਪਾਂ ਅਪੀਲ ਕੀਤੀ ਸੀ ਉਹਨੂੰ ਸਲਾਹਿਆ ਵੀ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ। ਤੇ ਅੱਜ ਤਕਰੀਬਨ ਇਸ ਵਕਤ, ਜਿਸ ਵਕਤ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਸਾਰਿਆਂ ਨੂੰ ਆਪਾਂ ਟਾਈਮ ਦਿੱਤਾ ਸੀ ਕਿ 12 ਵਜੇ ਤੋਂ ਲੈ ਕੇ ਤੇ ਸ਼ਾਮ 6 ਵਜੇ ਤੱਕ ਤੁਸੀਂ ਜਿਹੜੇ ਮਤੇ ਆ ਉਹ ਪਾ ਦੇਣੇ ਆ ਤੇ ਹਰੇਕ ਨੇ 2-2 ਮਿੰਟ ਦੀ ਵੀਡੀਓ ਬਣਾ ਕੇ ਅਪਲੋਡ ਕਰਨੀ ਆ ਕਿ ਸਾਡੇ ਹਲਕਾ ਖਡੂਰ ਸਾਹਿਬ ਦੀ ਕੋਈ ਵੀ ਪੰਚਾਇਤ ਜਾਂ ਕੋਈ ਹੋਰ ਆਗੂ ਚਿੱਟੇ ਵਾਲੇ ਮਗਰ ਤੇ ਜਾਂ ਕਿਸੇ ਲੁਟੇਰੇ ਗਰੋਹ ਦੇ ਮਗਰ ਜਾਂ ਕੋਈ ਲੁੱਟ ਖੋਹ ਕਰਨ ਵਾਲਿਆਂ ਦੇ ਮਗਰ ਨਹੀਂ ਜਾਊਗਾ। ਤੇ ਤਕਰੀਬਨ ਸਾਡੇ ਕੋਲੇ 40 ਤੋਂ 50 ਮਤੇ ਆ ਜਿਹੜੇ ਉਹ ਇਸ ਵਕਤ ਜਿਹੜੇ ਉਹ ਆ ਚੁੱਕੇ ਆ। ਬਾਕੀ ਵੀ ਜਿਵੇਂ ਜਿਵੇਂ ਪੰਚਾਇਤਾਂ ਮਤੇ ਪਾਉਂਦੀਆਂ ਜਾ ਰਹੀਆਂ, ਲਗਭਗ 125 ਦੇ ਆਸ-ਪਾਸ ਆਪਣੀਆਂ ਪੰਚਾਇਤਾਂ ਵਾ। ਤੇ ਮੈਂ ਇਹਦੇ ਨਾਲ ਹੀ ਆਪਣੇ ਸਾਰੇ ਸਰਪੰਚਾਂ ਨੂੰ ਤੇ ਆਪਣੇ ਜਿੰਨੇ ਮੈਂਬਰ ਆ ਉਹਨਾਂ ਨੂੰ ਵਧਾਈ ਵੀ ਦੇਣਾ ਕਿ ਤੁਸੀਂ ਇਸ ਉਪਰਾਲੇ ਦੇ ਵਿੱਚ ਬੜਾ ਵੱਡਾ ਸਾਡਾ ਸਾਥ ਦੇ ਰਹੇ ਹੋ ਤੇ ਉਹਨਾਂ ਦਾ ਧੰਨਵਾਦ ਵੀ ਕਰਦਾ ਉਹਨਾਂ ਦੀ ਇਸ ਨੇਕ ਨੀਤੀ, ਉਹਨਾਂ ਦੀ ਦਰਿਆ ਦਿਲੀ। ਤੇ ਨਾਲ ਮੈਂ ਕੱਲ੍ਹ ਇਹ ਵੀ ਅਪੀਲ ਕੀਤੀ ਸੀ ਕਿ ਵੋਟਾਂ ਦੇ ਚੱਕਰ 'ਚ ਨਾ ਪੈ ਜਿਓ, ਕਿਉਂਕਿ ਇੱਕ ਪੰਚਾਇਤ ਹੀ ਹੁੰਦੀ ਆ ਜਿੱਥੋਂ ਜਾ ਕੇ ਸਿਸਟਮ ਨੇ ਸੁਧਰਨਾ ਸ਼ੁਰੂ ਹੋਣਾ ਹੁੰਦਾ। ਸੋ ਵੋਟਾਂ 10 ਘੱਟ ਜਾਣ, 20 ਘੱਟ ਜਾਣ, ਅਗਲੀ ਇਲੈਕਸ਼ਨ 'ਚ ਮੇਰੀਆਂ 50 ਘੱਟ ਜਾਣ, ਕਿਸੇ ਪਿੰਡ 'ਚੋਂ 100 ਘੱਟ ਜਾਣ, ਉਹ ਮਨਜ਼ੂਰ ਆ, ਪਰ ਚਿੱਟਾ ਵੇਚਣ ਵਾਲੇ ਦੀ ਸਪੋਰਟ ਜਾਂ ਕਿਸੇ ਲੁੱਟ ਖੋਹ ਕਰਨ ਵਾਲੇ ਦੀ ਸਪੋਰਟ ਆਪਾਂ ਬਿਲਕੁਲ ਨਹੀਂ ਕਰਨੀ। ਸਾਨੂੰ ਮਾੜੇ ਅਨਸਰਾਂ ਦੀਆਂ ਵੋਟਾਂ ਨਹੀਂ ਚਾਹੀਦੀਆਂ। ਅਸੀਂ ਚੰਗਾ ਕੰਮ ਕਰਾਂਗੇ, ਲੋਕਾਂ ਦੀਆਂ ਸਾਨੂੰ ਜਿਹੜੀਆਂ ਉਹ ਅਸੀਸਾਂ ਚਾਹੀਦੀਆਂ ਨੇ। ਸੋ ਪਿਛਲੇ 3 ਸਾਲ ਦੇ ਵਿੱਚ ਜਦੋਂ ਦੀ ਆਪਣੀ ਗੌਰਮੈਂਟ ਬਣੀ ਆ, ਤਕਰੀਬਨ ਲਗਭਗ 25 ਕਿਲੋ ਜਿਹੜੀ ਆ ਹੈਰੋਇਨ ਹਲਕਾ ਖਡੂਰ ਸਾਹਿਬ ਦੇ ਆਪਣੇ ਤਿੰਨਾਂ ਥਾਣਿਆਂ ਨੇ ਜਿਹੜੀ ਆ ਉਹ ਫੜੀ ਆ, ਜਿਹੜੀ ਇੱਕ ਬੜੀ ਵੱਡੀ ਜਿਹੜੀ ਮਾਤਰਾ ਇੱਕ ਕਹਿ ਦਿੱਤਾ ਜਾਂਦਾ ਕਿ ਪੁਲਿਸ ਕੰਮ ਨਹੀਂ ਕਰਦੀ, ਤਾਂ ਕਿਉਂਕਿ ਇਹ ਚੀਜ਼ਾਂ ਨਾ ਅੰਦਰ ਰਹਿੰਦੀਆਂ ਨੇ, ਅੰਦਰ ਅੰਦਰ ਪਰਚੇ ਹੋਈ ਜਾਂਦੇ ਨੇ ਅੰਦਰ ਅੰਦਰ। ਤੇ ਲਗਭਗ ਅਸੀਂ 300 ਬੰਦੇ ਤੇ ਜਿਹੜਾ ਵਾ ਉਹ FIR ਜਿਹੜੀ ਆ ਚਿੱਟੇ ਵਾਲਿਆਂ ਤੇ ਸਾਡੇ ਤਿੰਨੋਂ ਥਾਣਿਆਂ ਦੇ ਵਿੱਚ ਤਕਰੀਬਨ ਜਿਹੜੀ ਹੋਈ ਹੈ। ਤੇ 25 ਕਿਲੋ ਜਿਹੜੀ ਪਿਛਲੇ 3 ਸਾਲ ਦੇ ਵਿੱਚ ਹੈਰੋਇਨ ਮਾੜੇ ਅਨਸਰਾਂ ਕੋਲ ਜਿਹੜੀ ਫੜੀ ਹੈ। ਤੇ ਹੁਣ ਅਸੀਂ ਹੋਰ ਵੀ ਤੇਜ਼ੀ ਨਾਲ ਇਕੱਠੇ ਹੋ ਕੇ ਸਾਡੇ SSP ਸਾਹਿਬ ਜਿਹੜੇ ਉਹ ਅਭਿਮਨਿਊ ਜੀ ਬਿਲਕੁਲ ਵਧੀਆ ਇਨਸਾਨ ਨੇ ਤੇ ਉਹਨਾਂ ਦਾ ਵੀ ਇਹੀ ਹੈਗਾ ਕਿ ਅਸੀਂ ਆਪਣੇ ਇਸ ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ ਕ੍ਰਾਈਮ ਤੇ ਨਸ਼ਾ ਇਹ ਬਿਲਕੁਲ ਖਤਮ ਕਰਨਾ ਹੈ। ਮੈਂ ਹੁਣੇ SHO ਸਾਹਿਬ ਸਾਡੇ ਸਦਰ ਵਾਲੇ ਬੈਠੇ ਤੇ ਮੈਂ ਕਹਿ ਰਿਹਾ, ਮੈਂ ਕਿਹਾ ਜੀ ਤੁਹਾਡੀਆਂ ਅੱਖਾਂ 'ਚ ਨੀਂਦ ਹੈ, ਤੇ ਉਹ ਕਹਿ ਰਹੇ ਸੀ ਵੀ ਮੈਨੂੰ ਅੱਜ ਤੀਜਾ ਦਿਨ ਹੋ ਗਿਆ, ਰੈਸਟ ਬਹੁਤ ਘੱਟ ਮਿਲਦੀ ਆ। ਅਸੀਂ ਲਗਾਤਾਰ ਜਿਹੜੇ ਲੱਗੇ ਆ। ਸਾਡੇ SSP ਸਾਹਿਬ ਤੁਸੀਂ ਵੇਖੋ, ਆਮ ਹੀ ਤੁਸੀਂ ਵੇਖਿਆ ਹੋਣਾ ਰਾਤ ਨੂੰ 1 ਵਜੇ ਜਾਂ ਕਈ ਵਾਰੀ 3 ਵਜੇ ਮੈਂ ਖੁਦ ਉਹਨਾਂ ਨੂੰ ਲੰਘਦੇ ਜਿਹੜਾ, ਕਈ ਵਾਰੀ 11 ਵਜੇ ਤਾਂ ਮੈਂ ਖੁਦ ਦੇਖਿਆ। ਸੋ ਇੱਕ SSP ground ਪੱਧਰ ਤੇ ਆ ਕੇ ਜਿਹੜਾ ਕੰਮ ਕਰ ਰਹੇ ਆ। ਸਾਡੇ DSP ਸਾਹਿਬ, ਮੈਂ ਕੱਲ੍ਹ GVK ਗਿਆ ਸੀ ਤੇ ਮੈਂ ਇਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਵੀ ਮੈਂ GVK ਆਇਆ, ਉੱਥੇ GVK ਰਹਿੰਦੇ ਨੇ ਤੇ ਥਰਮਲ ਪਲਾਂਟ 'ਚ ਗਿਆ ਸੀ ਮੈਂ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣਨ, ਤੇ ਮੈਂ ਕਿਹਾ ਤੁਸੀਂ ਕਦੋਂ ਕੁ ਆਉਣਾ ਹੈ? ਕਹਿੰਦੇ ਅਜੇ ਤੇ ਅਸੀਂ ਰੇਡ ਤੇ ਆ। ਤੇ ਉਸ ਟਾਈਮ ਤੇ ਲਗਭਗ ਮੇਰੇ ਖਿਆਲ ਦੇ ਵਿੱਚ ਉਹਨਾਂ ਦੀ ਦੂਜੀ ਸ਼ਿਫਟ ਲੱਗੀ ਸੀ ਤੇ 10:30 ਦਾ ਜਿਹੜਾ ਟਾਈਮ ਸੀ, ਤੇ ਅਜੇ ਵੀ ਕਹਿੰਦੇ ਮੈਨੂੰ ਹੋਰ ਟਾਈਮ ਲੱਗ ਜਾਣਾ। ਪੁਲਿਸ ਤੇ ਅਸੀਂ ਰਾਤ ਦਿਨ ਮਿਹਨਤ ਕਰਾਂਗੇ ਤੇ ਆਪਣੇ ਹਲਕੇ ਦੇ ਨੌਜਵਾਨਾਂ ਨੂੰ ਜਿਹੜਾ ਬਚਾਵਾਂਗੇ। ਤੇ ਅਸੀਂ ਜਿਹੜੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀਆਂ ਦੇ ਵਿੱਚ ਆ ਲੋਹੜੀ ਤੋਂ ਬਾਅਦ 'ਚ ਜਿੰਨਾ ਸਾਡੇ ਕੋਲ ਪੈਸਾ ਪਿਆ ਵਾ, ਮੇਰੀ ਪਹਿਲੀ ਕੋਸ਼ਿਸ਼ ਇਹ ਹੋਊ ਕਿ ਮੈਂ ਸਾਰੇ ਪਿੰਡਾਂ ਨੂੰ ਗਰਾਊਂਡਾਂ ਬਣਾਉਣ ਲਈ, ਜਿੱਥੇ ਪਹਿਲਾਂ ਜ਼ਮੀਨ ਹੈਗੀ ਆ, ਕੋਈ ਵਾਲੀਬਾਲ ਤੇ ਦੂਜੀਆਂ ਤੀਜੀਆਂ ਗਰਾਊਂਡਾਂ ਬਣਾਉਣ ਲਈ ਜਿਹੜਾ ਅਸੀਂ ਉਸ ਪੈਸੇ ਨੂੰ ਜਿਹੜਾ ਉਹ ਜਾਰੀ ਕਰੀਏ।
ਸਰ, ਜਿਹੜਾ ਨਾ ਚਿੱਟੇ ਦੀ ਲਪੇਟ ਦੇ ਵਿੱਚ ਜਿਹੜੇ ਨੌਜਵਾਨ ਆ ਚੁੱਕੇ ਨੇ, ਉਹਨਾਂ ਨੂੰ ਵੀ ਕੱਢਣ ਦਾ ਕੋਈ ਉਪਰਾਲਾ ਕੀਤਾ ਜਾ ਰਿਹਾ?
ਸਰ, ਇੱਕ ਚੀਜ਼ ਵੇਖਣ ਨੂੰ ਮਿਲਦੀ ਹੈ ਕਿ
ਬਿਲਕੁਲ, ਉਹ ਤਾਂ ਆਪਣੇ ਡੀ ਐਡਿਕਸ਼ਨ ਸੈਂਟਰ ਜਿਹੜਾ ਵਾ ਆਪਣੇ ਹਸਪਤਾਲ ਦੇ ਵਿੱਚ ਵੀ ਚੱਲਦਾ ਵਾ, ਜਿਹੜਾ ਵਾ ਉਹ ਠਰੂ ਵੀ ਜਿਹੜਾ ਚੱਲਦਾ ਵਾ, ਬਾਕੀ ਵੀ ਜਿਹੜਾ ਸਾਡੇ ਧਿਆਨ ਦੇ ਵਿੱਚ ਆਵੇਗਾ। ਅਸੀਂ ਜਿਹੜੀ ਸਾਡੀ ਸਰਕਾਰ ਹੈ ਉਹਦੇ ਤੇ ਵੀ ਜਿਹੜਾ ਕੰਮ ਕਰ ਰਹੀ ਹੈ ਤੇ ਅਸੀਂ ਉਹਨਾਂ ਬੱਚਿਆਂ ਨੂੰ ਇਸ ਦਲਦਲ ਚੋਂ ਕੱਢਣ ਲਈ ਜੋ ਵੀ ਐਜ਼ ਏ ਬਤੌਰ MLA, ਇਹ ਮੇਰਾ ਹਲਕਾ ਵਾ, ਮੇਰਾ ਪਰਿਵਾਰ ਆ, ਜੋ ਵੀ ਮੈਨੂੰ ਦਿਲੋਂ ਮੈਂ ਉਹਨਾਂ ਦੀ ਮਦਦ ਕਰ ਸਕਦਾ ਆ ਉਹ ਮੈਂ ਜ਼ਰੂਰ ਕਰੂੰਗਾ।
ਸਰ, ਇੱਕ ਚੀਜ਼ ਵੇਖਣ ਨੂੰ ਮਿਲਦੀ, ਜਦੋਂ ਮਤਾ ਹੀ ਪੈ ਜਾਂਦੇ ਤੇ ਲੋਕਾਂ
ਉਹਦੇ ਲਈ ਜਿਹੜਾ ਸਾਡਾ ਪ੍ਰਸ਼ਾਸਨ ਹੈ, ਜਦੋਂ ਵੀ ਕਾਨੂੰਨ ਦੇ ਵਿੱਚ ਜੇ ਕੋਈ ਕਿਸੇ ਦੀ ਕੁੱਟਮਾਰ ਕਰਦਾ ਹੈ, ਬੇਸ਼ੱਕ ਜ਼ਰੂਰੀ ਨਹੀਂ ਕਿ ਨਸ਼ੇ ਵਾਲਾ ਕਰਦਾ ਜਾਂ ਵੈਸੇ ਵੀ ਕਿਸੇ ਦੀ ਕੋਈ ਲੜਾਈ ਹੁੰਦੀ ਹੈ ਤੇ ਕਾਨੂੰਨ ਆਪਣਾ ਪੂਰਾ ਕੰਮ ਕਰਦਾ ਹੈ। ਤੇ ਜੇ ਕੋਈ ਨਸ਼ੇ ਵਾਲਾ, ਚਿੱਟੇ ਵਾਲੇ ਦੇ ਜਿਹੜਾ ਵੇਚਣ ਵਾਲਾ ਸਾਡੇ ਪਿੰਡਾਂ ਦੇ ਲੋਕਾਂ ਨੂੰ ਜਾਂ ਕਿਸੇ ਨੂੰ ਧਮਕੀ ਦਊਗਾ ਤਾਂ ਉੱਤੇ ਵੀ ਪੂਰੀ ਕਾਰਵਾਈ ਹੋਊਗੀ। ਈਵਨ ਇੱਥੋਂ ਤੱਕ ਕਿ ਜਿਹੜਾ ਛਡਾਉਣ ਗਿਆ ਉਹ 'ਤੇ ਵੀ ਪੂਰੀ ਬਣਦੀ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ, ਕਿਉਂਕਿ ਇਹਦਾ ਮਤਲਬ ਜੇ ਉਹ ਛਡਾਉਣ ਗਿਆ ਤਾਂ ਉਹਦਾ ਵੀ ਕਿਤੇ ਨਾ ਕਿਤੇ ਹੋ ਸਕਦਾ ਉਹਦਾ ਹੀ ਵਿਕਦਾ ਹੋਵੇ। ਹੁਣ ਤੱਕ ਬੜੇ ਆਗੂਆਂ ਦਾ ਸਮਾਨ ਵਿਕਦਾ ਰਿਹਾ ਇੱਥੇ, ਆਪਾਂ ਵੇਖਦੇ ਰਹੇ, ਵੱਡੀਆਂ ਵੱਡੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ। ਹੋ ਸਕਦਾ ਹੈ ਕਿ ਜਿਹੜਾ ਬੰਦਾ ਛਡਾ ਰਿਹਾ, ਹਰ ਵਾਰੀ ਉਹ ਛਡਾਉਂਦੇ ਆ, ਉਹਦੇ ਵਿੱਚੋਂ ਹਿੱਸਾ ਪੱਤੀ ਕੋਈ ਜਿਹੜੀ ਆ ਉਹ ਲੈਂਦਾ ਹੋਵੇ। ਸੋ ਬਾਕੀ DSP ਸਾਹਿਬ ਜਿਹੜੀ ਉਹ ਤੁਹਾਨੂੰ
ਸਰ, ਇੱਕ ਚੀਜ਼ ਤੁਹਾਨੂੰ ਹੋਰ ਪੁੱਛਣੀ ਹੈ, ਅੱਜ ਕੱਲ੍ਹ
ਸਾਰਿਆਂ ਨੂੰ ਲੋਹੜੀ ਦੀ ਬਹੁਤ ਬਹੁਤ ਮੁਬਾਰਕਾਂ ਸਾਰੇ ਪੰਜਾਬ ਵਾਸੀਆਂ ਨੂੰ। ਅੱਜ ਅਸੀਂ ਬੜੇ ਇੱਕ ਵਧੀਆ ਜਿਹੜੇ ਹੈਗੇ ਆ ਚਿੱਟੇ ਦੇ ਉੱਪਰ ਇੱਕ ਕਾਨਫਰੰਸ ਕੀਤੀ ਗਈ ਹੈ MLA ਸਾਹਿਬ ਵੱਲੋਂ। ਪਿੰਡ ਪਿੰਡ ਦੇ ਵਿੱਚ ਜਾ ਕੇ, ਪਿੰਡ ਪਿੰਡ ਜਿਹੜੇ ਮੋਤਬਰ ਬੰਦੇ ਨੇ, ਪਿੰਡ ਪਿੰਡ ਜਿਹੜੀ ਪੰਚਾਇਤ ਹੈ, ਉਹਨਾਂ ਨੂੰ ਇਹ ਇਕੱਠ ਕਰਕੇ ਕਿਹਾ ਗਿਆ ਵੀ ਮਤਾ ਪਾਓ ਜਿਹਦੇ ਵਿੱਚ ਕਿਸੇ ਵੀ ਜਿਹੜਾ ਕ੍ਰਾਈਮ ਕਰਦਾ ਹੈਗਾ, ਚਿੱਟੇ ਦਾ ਹੋ ਗਿਆ, ਦੂਸਰਾ ਹੋ ਗਿਆ ਆਪਣਾ ਗੋਲੀਆਂ ਦਾ ਹੋ ਗਿਆ, ਕਿਸੇ ਵੀ ਚੀਜ਼ ਦਾ ਕੋਈ ਕ੍ਰਾਈਮ ਕਰਦਾ ਹੈਗਾ, ਉਹਦੇ ਪਿੱਛੇ ਨਾ ਸਾਡੇ ਕੋਲ ਆਉਣ ਤੇ ਨਾ ਹੀ ਕੋਈ ਕਿਸੇ 'ਚ ਕੋਈ ਸਿਫਾਰਿਸ਼ ਕਰੇ। ਅੱਗੇ ਵੀ ਇਹੀ ਹੁੰਦਾ ਰਿਹਾ ਹੈਗਾ, ਅੱਗੇ ਵੀ ਅਸੀਂ ਪਰਚੇ ਦਿੰਦੇ ਰਹੇ ਹੈਗੇ ਹਾਂ। ਹੁਣ ਜਿਸ ਹਿਸਾਬ ਨਾਲ ਸਰ ਨੇ ਇੱਕ ਵਧੀਆ ਲਹਿਰ ਚਲਾਈ ਗਿਆ, ਉੱਪਰ ਸਾਡੇ CM ਸਾਹਿਬ, DGP ਸਾਹਿਬ, ਸਾਡੇ SSP ਸਾਹਿਬ ਨਵੇਂ ਆਏ ਨੇ, ਮਿਸਟਰ ਅਭਿਮਨਿਊ ਰਾਣਾ ਜੀ IPS, ਉਹਨਾਂ ਨੇ ਵੀ ਬਹੁਤ ਵਧੀਆ ਸਟਰਗਲ ਕਰਕੇ ਸਾਡੀ ਟੀਮ ਬਹੁਤ ਵਧੀਆ ਬਣਾ ਦਿੱਤੀ ਦੀ ਹੈ ਆਪਣੇ ਸਬ ਡਿਵੀਜ਼ਨ ਦੀ, ਵੀ ਜਿੱਥੇ ਕ੍ਰਾਈਮ ਨੂੰ ਸਾਨੂੰ ਪਤਾ ਲੱਗਦਾ ਹੀ ਆ, ਉਸ ਤੋਂ ਪਹਿਲੇ ਸਾਡੇ ਬੰਦੇ ਉੱਥੇ ਪਹੁੰਚੇ ਹੁੰਦੇ ਤਕਰੀਬਨ। ਜਿੰਨੀ ਹੁਣ ਵਾਰਦਾਤਾਂ ਹੋਈਆਂ ਸਾਡੇ ਵੀ ਸਰ ਇੱਕ ਜਾਂ ਦੋ ਮੁਕੱਦਮੇ ਜਿਹੜੇ ਉਹ ਰੀਸੈਂਟਲੀ ਹੋਏ, ਉਹ ਅਨਟਰੇਸ ਰਹੇ ਨੇ, ਬਾਕੀ ਅਸੀਂ ਸਾਰੇ ਟਰੇਸ ਕਰ ਲਏ ਨੇ। ਇਹਨਾਂ ਕੋਲ ਵੀ ਸਾਡੇ ਕੋਲ ਲੀਡਸ ਹੈਗੀਆਂ, ਜਿਹੜੇ ਜਿਹੜੇ ਬੰਦੇ ਇਹਨਾਂ ਨੇ ਕੀਤੇ ਨੇ, ਉਹ ਅਸੀਂ ਵਿਦਇਨ ਡੇ ਔਰ ਸੋ ਜਿਹੜੇ ਘਰੋਂ ਭੱਜੇ ਹੋਏ ਨੇ, ਉਹ ਅਸੀਂ ਆਪੇ ਫੜ ਲੈਣੇ ਨੇ। ਸੋ ਮੈਂ ਸਰ ਦਾ ਬਹੁਤ thanks ਕਰਦਾ ਹੈਗਾ ਵੀ ਸਾਡੇ ਨੂੰ ਇੱਕ ਇੱਕ ਹੋਰ ਕਮੇਟੀ ਜਿਹੜੀ ਸਾਡੇ ਨਾਲ ਉਹਨਾਂ ਨੇ ਜੋੜ ਦਿੱਤੀ ਕਿ ਵੀ ਜਿਹੜੇ ਸਾਨੂੰ ਮਿੰਟ ਮਿੰਟ ਬਾਅਦ ਦੱਸਣਗੇ ਵੀ ਆਹ ਵਾਲੇ ਸਾਡੇ ਪਿੰਡ 'ਚ ਵੇਚਦੇ ਹੈਗੇ, ਆਹ ਕਰਦੇ ਹੈਗੇ। ਸੋ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਬਖਸ਼ਿਆ ਨਹੀਂ ਜਾਏਗਾ, ਜਾਂ ਤਾਂ ਉਹਨੂੰ ਚਿੱਟਾ ਛੱਡਣਾ ਪਏਗਾ ਜਾਂ ਫਿਰ ਸਾਡਾ ਏਰੀਆ ਛੱਡਣਾ ਪਏਗਾ।
ਡੀਐਸਪੀ ਸਾਹਿਬ, ਸਵਾਲ ਹੈ ਕਿ ਪੁਲਿਸ
ਹੁਣ ਜਿਹੜੇ ਇਹ ਤਾਂ ਮੇਨ ਹੁੰਦਾ ਵੀ ਜਿਸਲੇ ਸਾਡਾ ਕੰਮ ਹੈ, ਅਸੀਂ ਫੜਨਾ ਉਹਨਾਂ ਨੂੰ, ਅਸੀਂ ਉਹਨਾਂ ਨੂੰ ਕੋਰਟ 'ਚ ਪ੍ਰੋਡਿਊਸ ਕਰ ਦੇਣਾ ਹੈਗਾ। ਕੋਰਟ ਦੇ ਵਿੱਚ ਜਿਹੜੀ ਉਹਨਾਂ ਦੀ ਜ਼ਮਾਨਤਾਂ ਹੋ ਜਾਂਦੀ ਹੈਗੀ ਜਾਂ ਜ਼ਮਾਨਤਾਂ ਨਾ ਦਿਓ ਉਹਨਾਂ ਦੀਆਂ। ਇਸੀ ਵਾਸਤੇ ਅਸੀਂ ਰਿਕੁਐਸਟ ਕਰ ਰਹੇ ਹਾਂ ਸਾਰੀ ਪੰਚਾਇਤ ਨੂੰ ਵੀ ਤੁਸੀਂ ਜ਼ਮਾਨਤਾਂ ਵੀ ਨਾ ਦਿਓ ਕਿਸੇ ਦੀਆਂ। ਜੇ ਜ਼ਮਾਨਤ ਦੋਗੇ ਤਾਂ ਉਹ ਬਾਹਰ ਆਏਗਾ, ਨਹੀਂ ਤਾਂ ਕਿਸੇ ਵੀ ਜੁਡੀਸ਼ੀਅਲ ਅਫਸਰ ਨੇ ਆਪਣੇ ਆਪ ਨਹੀਂ ਛੱਡਣਾ ਵੀ ਤੈਨੂੰ ਅਸੀਂ ਛੱਡ ਦਿੰਦੇ ਹੈਗੇ।
ਕੀ ਸਾਡੇ ਕਾਨੂੰਨ ਦੇ ਵਿੱਚ ਕਮੀ ਹੈ ਕੋਈ ਕਿ ਜਿਹੜਾ ਇਹਨਾਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ ਨੇ?
ਨਹੀਂ, ਕਮੀ ਨੂੰ ਤਾਂ ਨਹੀਂ ਅਸੀਂ ਕਹਿ ਸਕਦੇ ਹਾਂ, ਪਰ ਹੁਣ ਆਪਾਂ ਜੇ ਜ਼ਮਾਨਤ ਦੇਵਾਂਗੇ ਹੀ ਨਹੀਂ ਤੇ ਆਪਾਂ ਫਿਰ ਉਹਦੀ ਜ਼ਮਾਨਤ ਹੋਣੀ ਕਿੱਥੋਂ ਹੈਗੀ ਹੈ?
ਇਹਨਾਂ ਇਸ ਐਸੇ ਸੌਦਾਗਰਾਂ ਦੀ ਤੇ ਬੇਲ ਹੀ ਨਹੀਂ ਹੋਣੀ ਚਾਹੀਦੀ, ਇਹਦੇ ਵਿੱਚ ਪ੍ਰੋਵੀਜ਼ਨ ਨਹੀਂ ਹੋਣੀ ਐਸੀਆਂ ਧਰਾਵਾਂ ਲੱਗਣੀਆਂ ਚਾਹੀਦੀਆਂ।
ਵਿੱਚ ਇਹਨਾਂ ਦੇ ਇਹਨਾਂ ਦੇ ਵਿੱਚ ਹਿਊਮਨ ਰਾਈਟਸ ਵੀ ਆ ਜਾਂਦਾ ਨਾ। ਹਿਊਮਨ ਰਾਈਟਸ ਇਹ ਹੁੰਦਾ ਵੀ ਆਪਾਂ ਉਹਨੂੰ ਫਰੀਡਮ ਵੀ ਦੇਣੀ ਹੈਗੀ ਤੇ ਉਹ ਜੁਡੀਸ਼ੀਅਲ ਨੇ ਦੇਖਣਾ ਹੈਗਾ। ਸਾਡੇ ਵੱਲੋਂ ਜਿੰਨਾ ਕੁ ਹੁੰਦਾ ਅਸੀਂ ਉਹਨੂੰ ਫੜ ਕੇ ਉਹਨੂੰ ਜੇਲ੍ਹ 'ਚ ਭੇਜ ਦਿੰਦੇ ਹਾਂ। ਤੁਸੀਂ ਨਹੀਂ ਜ਼ਮਾਨਤ ਦੋਗੇ, ਉਹ ਬਾਹਰ ਆ ਹੀ ਨਹੀਂ ਸਕਦਾ, ਇਹ ਮੈਂ ਤੁਹਾਨੂੰ ਗਰੰਟੀ ਦਿੰਦਾ।
ਤੁਹਾਡੇ ਕਹਿਣ ਮੁਤਾਬਕ ਹਿਊਮਨ ਰਾਈਟ ਅੜਿੱਕਾ ਬਣਦਾ ਹੈ?
ਨਹੀਂ, ਅੜਿੱਕਾ ਕੋਈ ਨਹੀਂ ਬਣਦਾ ਹੈਗਾ, ਪਰ ਇਸ ਚੀਜ਼ ਨੂੰ ਆਪਾਂ ਕਹਿ ਸਕਦੇ ਹਾਂ ਨਾ ਵੀ ਤੁਸੀਂ ਅਗਰ ਨਹੀਂ ਦੋਗੇ ਜ਼ਮਾਨਤ ਤੇ ਉਹ ਜ਼ਮਾਨਤ ਹੋਣੀ ਨਹੀਂ ਹੈਗੀ।
ਜਦ ਤੱਕ ਸਖਤ ਸਜ਼ਾਵਾਂ ਨਹੀਂ ਮਿਲਣਗੀਆਂ ਫਿਰ ਇਹ ਮੁੱਕਣਾ।
ਨੈਚੁਰਲੀ ਇਹ ਵੀ ਹੋ ਸਕਦਾ ਕਿ ਅਗਰ ਤੁਸੀਂ ਜਿਵੇਂ ਹੁਣ ਪਿੱਛੇ ਕਾਨੂੰਨ ਚੇਂਜ ਕੀਤਾ ਹੈਗਾ, ਉਸ ਹਿਸਾਬ ਨਾਲ ਅਗਰ ਸਜ਼ਾਵਾਂ ਵੀ ਜ਼ਿਆਦਾ ਹੋ ਜਾਣ, ਜਿਵੇਂ ਬਾਹਰਲੀ ਕੰਟਰੀ 'ਚ ਕੀ ਹੁੰਦਾ ਹੈਗਾ, ਬਾਹਰਲੀ ਕੰਟਰੀ 'ਚ ਇਹੀ ਹੈਗਾ ਵੀ ਜੇ ਕਿਸੇ ਨੇ ਚੋਰੀ ਕੀਤੀ ਉਹਦੇ ਹੱਥ ਵੱਢ ਤੇ ਘਰ ਲੋਕਾਂ ਦੇ ਘਰ ਸੋਨੇ ਖਾਲੀ ਪਏ ਹੁੰਦੇ ਹੈਗੇ, ਕੋਈ ਉਹਨਾਂ ਤਾਲਾ ਲਾਇਆ ਨਹੀਂ ਹੁੰਦਾ।
ਉਹਦੇ ਸਰ ਇਦਾਂ ਹੋ ਸਕਦਾ ਜੇ ਮੰਨ ਲਓ ਪਿੰਡ ਦੇ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਹੈ ਤੇ ਦੂਜੇ ਪਿੰਡ ਦਾ ਕੋਈ ਬੰਦਾ ਉਹਦੀ ਜ਼ਮਾਨਤ ਦੇ ਦੂਗਾ ਫੇਰ?
ਨਹੀਂ ਦੇਗਾ ਨਾ, ਤਾਂ ਹੀ ਸਾਰੇ ਪਿੰਡਾਂ ਦੀ ਕਰ ਰਹੇ ਨਾ ਆਪਾਂ, ਸਬ ਡਿਵੀਜ਼ਨ ਦੀ ਕਰ ਰਹੇ ਹਾਂ। ਸਬ ਡਿਵੀਜ਼ਨ ਸਾਰਾ ਪਿੰਡ ਕਿੰਨੇ ਕੁ- ਜਿੰਨੇ ਵੀ ਪਿੰਡ ਹੈਗੇ ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਕਰਾਂਗੇ।
ਡੀਐਸਪੀ ਸਾਹਿਬ, ਇੱਕ ਸਵਾਲ ਹੈ ਜਿੱਦਾਂ
ਨਹੀਂ, ਬਿਲਕੁਲ ਸਰ, ਇਹ ਕਰ ਲਾਂਗੇ। ਮੈਂ ਆਪਣੇ ਤੌਰ ਤੇ ਸਾਰੀ ਇੱਕ ਛੋਟੇ ਸਬ ਡਿਵੀਜ਼ਨ ਦੀ ਬਣਾ ਲੈਂਦੇ ਹੈਗੇ, ਆਪਣਾ WhatsApp group ਬਣਾ ਲੈਂਦੇ, ਮੈਂ ਆਪੇ ਸ਼ੇਅਰ ਕਰਦਾ।
ਠੀਕ ਹੈ।
ਠੀਕ,
ਓਕੇ।